ਗੱਤ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਏ ਆ ਤੇ ਹਮਲੇ ਖੁੱਝੇ ਬਹੁਤ ਨੇ ਛੋਡੀ ਨਸਲ ਪੁਸ਼ੀ ਕੀਤੀ ਜਾ ਰਹੀ ਆ ਛੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇਥੇ ਸਿੱਖ ਰਹੇ ਨਾ ਪੰਜਾਬੀ ਰਹੇ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਦੱਸੋ ਜੀ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਸੜਦਾ ਸੀ ਵੱੜਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਸਫੇਰੋ ਇਹ ਚੜਚੜੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੇ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਵਾਹੇ ਗੁਰਜੀ ਕੀ ਫਤਿਹ ਸਮੇਂ ਦੀ ਘਾਟ ਆ ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ ਪੰਜਾਬੀਆਂ ਦੇ ਨਾਲ ਚੰਦਕ ਸਨੇਹ ਜਿਹੜੇ ਸਾਂਝੇ ਕਰਨੇ ਆ ਪਹਿਲਾਂ ਤਾਂ ਮੇਰਾ ਸਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਨੇ ਆ ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਕੱਤਰਤਾ ਦਾ ਨਾਮ ਵੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਐ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਲੜੀਏ ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਆ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ ਕੋਈ ਹੰਕਾਰ ਆ ਉਹ ਇਕੱਠੇ ਨਹੀਂ ਹੋ ਰਹੇ ਭਰਾਵੋ ਬਿਲਕੁਲ ਇੱਥੇ ਖੜ ਕੇ ਸਟੇਜਾਂ ਦੇ ਹਰ ਬੁਲਾਰਾ ਇਹ ਗੱਲ ਕਹਿੰਦਾ ਹੈ ਕੇ ਇਕੱਠੇ ਹੋ ਜੋ ਇਕੱਠੇ ਹੋ ਜੋ ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ ਪਹਿਲਾ ਸੁਨੇਹਾ ਮੇਰਾ ਇਹ ਹੈ ਤੇ ਦੂਜਾ ਸੁਨੇਹਾ ਮਰਾ ਸਮੁੱਚੀ ਕੌਮ ਦੇ ਨਾਂ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਜੇ ਬਹੁਤ ਨੇ ਸੋਡੀ ਨਸਲਕੁਸ਼ੀ ਕੀਤੀ ਜਾ ਰਹੀ ਆ ਸੋਡੀਆਂ ਜੜਾਂ ਪਟੀਆਂ ਜਾ ਰੀਆਂ ਨੇ ਧਰਤੀ ਦੇ ਉਤੋਂ ਸਮਝਣ ਦੀ ਲੋੜ ਐ ਇੱਥੇ ਢੀ ਕੋ ਨਾ ਕਿਸੇ ਨੂੰ ਵੀ ਕੋਈ ਫਲਾਣਾ ਬੰਦਾ ਆਊਗਾ ਚੱਲ ਕੇ ਕੋਈ ਫਲਾਣਾ ਆਊਗਾ ਉਹ ਸਾਡੇ ਲਈ ਲੜੂਗਾ ਇੱਥੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਐ ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹ ਜਾ ਪੈਦਾ ਕਰ ਦਿੱਤਾ ਗਿਆ ਹਵਾ ਇਹ ਜੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣਯੋਗ ਨਹੀਂ ਰਿਹਾ ਇੱਥੇ ਨਸ਼ੇ ਬਹੁਤ ਐ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਪਰ ਪੰਜਾਬੀਓ ਐਨਾ ਵੀ ਪੰਜਾਬ ਗਿਆ ਗੁਜਰਾ ਨਹੀਂ ਹੈਗਾ ਜਿੰਨਾ ਅੱਜ ਮਾੜਾ ਮੰਨਣ ਲੱਗ ਗਏ ਆ ਪੰਜਾਬ ਨੂੰ ਜਿਹੜੇ ਮਰਜੀ ਨੌਜਵਾਨ ਕੋਲ ਪੁੱਛ ਲੋ ਹਰ ਨੌਜਵਾਨ ਦੀ ਇੱਕੋ ਹੀ ਸੋਚ ਬਣ ਗਈ ਕੇ ਮੈਂ ਪੰਜਾਬ ਨਹੀਂ ਰਹਿਣਾ ਮੈਂ ਪੰਜਾਬ ਤੋਂ ਬਾਹਰ ਜਾਣਾ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੀ ਇਹ ਤੇ ਸਿੱਖ ਰਹੀ ਨਾ ਪੰਜਾਬੀ ਰਹੀ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਤੇ ਦੱਸੋ ਜੀ ਕੱਲਾ ਕੱਲਾ ਸੀ ਜਵਾਕ ਜਮਣ ਲਾ ਗਏ ਇਹ ਵੀ ਸਾਨੂੰ ਸੋਚਉਂਦੀ ਅੱਜ ਲੋੜ ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ ਅਗਲੀ ਗੱਲ ਮੈਂ ਕਰਦਾ ਕਿ ਚਕੰਨੇ ਰਹਾ ਕਰੋ ਸੇਤ ਰਹਾ ਕਰੋ ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹਮਲਾ ਹੋ ਰਿਹਾ ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ ਗੱਲ ਬੜੀ ਜ਼ਰੂਰੀ ਆ ਦੋ ਖ ਮਿੰਟ ਦੇ ਦਿਓ ਸਿੱਖਿਆ ਦੇ ਜਿਹੜੀ ਮੈਂ ਗੱਲ ਕਰਨ ਲੱਗਿਆ ਸੋਡੀਆਂ ਯੂਨੀਵਰਸਟੀਆਂ ਸੋਡੇ ਕਾਲਜ ਸੋਡੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਤਹਿਤ ਇਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘੌ ਖਿਚੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਰਦਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕੇ ਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਆ ਕਿਨੂੰ ਉਹ ਹੀਰੋ ਬਣਾਉਣਗੇ ਕਿਨੂੰ ਉਹ ਖਲਨਾਇਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਨਗੇ ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਣੀਆਂ ਤੇ ਕਿੱਡਾ ਵੱਡਾ ਹਮਲਾ ਹੈ ਤੁਹਾਡੇ ਯਹਰਾ ਪਾਦਤੀਆਂ ਗਈਆਂ ਦਰਿਆਵਾਂ ਦੇ ਵਿੱਚ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਬੋਰ ਕਰਕੇ 30 35 ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਿਹਾ ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਹੈ ਕਿ ਅਸੀਂ ਅੱਜ ਕੱਲ ਜਵਾਕ ਵੀ ਟੀਕਿਆਂ ਨਾਲ ਲੈਣ ਲੱਗੇ ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸੇਰਾਂ ਦੇ ਜਿਵਾੜੇ ਫੜ ਕੇ ਪਾੜਦੇ ਸੀ ਐਡੇ-ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆਟੀਕੇ ਰਾਂਜਵਾਗ ਲੈਣਾ ਪੈਂਦਾ ਇਹ ਸੋਚੋ ਇਹ ਬਹੁ ਵੱਡੀਆਂ ਸ਼ਾਹਸ਼ਾਹ ਨੇ ਡੂੰਘੀਆਂ ਤੇ ਗਹਿਰੀਆਂ ਸ਼ਾਹਸ਼ਾਹ ਨੇ ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਤੁਹਾਡੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਤੁਹਾਡੀ ਜਵਾਨੀ ਨੂੰ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਇਹ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ ਸੋਚਣ ਦੀ ਲੋੜ ਐ ਸੋਚ ਕੇ ਜਾਓ ਇਹ ਨਾ ਸੋਚੇ ਵੀ ਇੱਥੇ ਆਏ ਹਾਜ਼ਰੀ ਲਵਾ ਕੇ ਕੱਟ ਚ ਪਹੁੰਚ ਗਏ ਨਹੀਂ ਰੋਜ਼ ਦੋ ਵੇਲੇ ਅਰਦਾਸ ਕਰਦੇ ਹਾਂ ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਬਚਾਉਣੀ ਇਤਿਹਾਸ ਬਚਾਉਣਾ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਐ ਵੀ ਨਹੀਂ ਇਹ ਪੰਜਾਬ ਮੇਰਾ ਐ ਕੌਮ ਮੇਰੀ ਐ ਮੈਂ ਲੜੂੰਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਦੋ ਗੱਜਕਾਰੇ ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਉਹ ਰਹਿ ਗਈ ਕਿਸਮੇ ਦੀ ਘਾਟ ਹੈ ਸਾਰਿਆਂ ਬਲਾਰਾਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ ਬਿਲਕੁਲ ਇਦੂ ਵੱਡੇ ਕੱਟਸਾਂ ਨੂੰ ਕਰਨ ਦੀ ਲੋੜ ਹੈ ਕਿਉਂਕਿ ਜਿੱਥੇ 2 ਲੱਖ ਬੋਰਡ ਦੇ ਉੱਤੇ ਭਾਈ ਅਮਰਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਏ ਤੋੜਨ ਦੀ ਬਜਾਏ ਵਧਾ ਦਿੱਤੀ ਗਈ ਹੈ 30 30 35 35 ਸਾਲਾਂ ਦਾ ਸਾਡੇ ਸੂਰਮੇ ਯੋਧੇ ਜੇਲਾ ਚ ਬੰਦਾ ਹੈ ਉਹਦੇ ਲਈ ਵੀ ਸਾਨੂੰ ਮਹਾਲੀ ਜਿਹੜਾ ਮੋਰਚਾ ਲੱਗਿਆ ਗੋਮਿੰਦ ਸਾਹਿਬ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਉਹ ਅੱਜ ਵੀ ਪਹੁੰਚਣ ਦੀ ਲੋੜ ਹੈ ਜੇ ਪੰਜ ਬੰਦੇ ਇੱਕ ਪਿੰਡ ਚੋਂ ਨਿਕਲਣਗੇ ਹਰ ਰੋਜ਼ 12-13 ਹਜ਼ਾਰ ਪਿੰਡ ਹੈ 65-70 ਹਜ਼ਾਰ ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ੜੀਕਦੇ ਆ ਸੋ ਜਕਾਰਿਆਂ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ ਪੂਰੀ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਸੜਦਾ ਸੀ ਵੱੜਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਚਫੇਰੋਂ ਇਹ ਚੁਟਕਲੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੋਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬੋਲੇ ਇਸੋ ਨਿਹਾਲ ਬੋਲੇ ਇਸੋ ਨਿਹਾਲ ਬੰਦੀ ਸਿੰਘ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਵਾਹਿਗੁਰੂ ਜੀ